ਸਾਹਿਬ, ਪਾਣੀਆਂ ਦੇ ਮੁੱਦੇ ਉੱਪਰ ਹੁਣ nagal dam ਦੇ ਉੱਤੇ ਵੱਡੀਆਂ ਕਾਰਵਾਈਆਂ ਜੋ ਨੇ, ਬਹੁਤ ਸਾਰੀਆਂ ਐਕਟੀਵਿਟੀਜ਼ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਪਾਸੇ ਮੰਤਰੀ ਹਰਜੋਤ ਬੈਂਸ ਵੱਲੋਂ ਵੀ ਉੱਥੇ ਪੱਕਾ ਡੇਰਾ ਇੱਕ ਤਰ੍ਹਾਂ ਦਾ ਲਗਾ ਲਿਆ ਗਿਆ ਹੈ nagal dam ਦੇ ਸਾਹਮਣੇ, ਔਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਪਹੁੰਚ ਰਹੇ ਨੇ।
nagal dam ਪਹੁੰਚੇ ਹੈ ਉਹਨਾਂ ਦੀ ਸਰਕਾਰ ਦੇ ਕੈਬਨਿਟ ਮੰਤਰੀ ਬੈਂਸ ਉੱਤੇ ਧਰਨਾ ਲਾ ਕੇ ਬੈਠ ਗਿਆ punjab ਦੇ ਪਾਣੀਆਂ ਦੀ ਰਾਖੀ ਦੇ ਲਈ।
ਜੀ। ਜੀ
ਇਸ ਗੱਲ ਦੀ ਹੰਕਾਰ ਭਰੀ ਹੈ ਕਿ ਮੈਂ ਜਾਵਾਂਗਾ nagal dam, ਨੰਗਲ ਜਾ ਕੇ ਆਪ ਪਹਿਰੇਦਾਰੀ ਕਰਦਾ ਹਾਂ। ਉਹਨਾਂ ਦੀ ਕੈਬਨਿਟ ਦਾ ਮੰਤਰੀ ਉੱਥੇ ਜਾ ਕੇ ਬੈਠ ਗਿਆ ਔਰ ਜੰਦਰਾ ਲਾਤਾ ਹੈ nagal dam ਦਾ ਜਿਹੜਾ ਚਾਰ ਚੁਫੇਰੇ, ਤੇ ਕੋਈ ਇੱਥੇ ਵੜ ਕੇ ਤਾਂ ਦਿਖਾਵੇ ਕਿ ਇਸ ਦਾ ਭਾਖੜਾ ਡੈਮ ਦਾ ਕੋਈ ਵੀ ਅਧਿਕਾਰੀ ਹੋਵੇ, punjab ਦਾ ਪਾਣੀ ਕਿਵੇਂ ਧੱਕੇ ਨਾਲ ਦਿੱਤਾ ਜਾ ਸਕਦਾ ਹਰਿਆਣਾ ਨੂੰ? ਪੋਲੀਟੀਸ਼ੀਅਨਾਂ ਦਾ ਰਵੱਈਆ ਕੀ ਹੈ? ਦੇਸ਼ ਦੇ ਹਿੱਤਾਂ ਦੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਸੁਰਖੀਆਂ ਨਾਲ ਭਰੇ ਪਏ ਆ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਦੇਸ਼ ਦੇ ਹਿੱਤਾਂ ਦੀ ਰਾਖੀ ਗੱਲ ਕਰਦੇ ਆ। ਪਾਕਿਸਤਾਨ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਕਿਸੇ ਵੀ ਕਦਰ ਜਿਹੜਾ ਹੈਗਾ ਦੇਸ਼ ਦੇ ਹਿੱਤਾਂ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ। ਪਰ ਜਿਹੜੀ ਬਾਰਡਰ ਸਟੇਟ ਹੈ, ਜਿਹਨੇ ਲੜਾਈ ਲੜਨੀ ਹੈ, ਜਿਹਦੀ ਹਿੱਕ ਤੇ ਲੜਾਈ ਲੜੀ ਜਾਣੀ ਹੈ, ਉਹ ਸਟੇਟ ਤੋਂ ਯਾਰੋ ਪਾਣੀ ਖੋਹਿਆ ਜਾ ਰਿਹਾ।
ਜੀ,
punjab ਤੋਂ ਪਾਣੀ ਵਾਰ ਦਿਓ ਕਿ ਤੁਸੀਂ ਇਸ ਵੇਲੇ ਦੇਸ਼ ਦੀ ਰਾਖੀ ਕਰ ਰਹੇ ਹੋ, ਦੇਸ਼ ਦੇ ਰਖਵਾਲੇ ਹੋ। ਖੜਕ ਪੁਜਾ punjab ਪੂਰੇ ਦੇਸ਼ ਦੇ ਅੱਗੇ ਹੋ ਕੇ ਹਿੱਕ ਡਾਹ ਕੇ ਖੜਾ ਹੈ ਪਾਕਿਸਤਾਨ ਦੇ ਅੱਗੇ।
ਜੀ ਜੀ ਸਾਹਿਬ, ਇੱਕ ਗੱਲ ਹੋਰ ਸੀਐਮ ਸੈਣੀ ਕਹਿੰਦੇ ਨਜ਼ਰ ਆਏ ਨੇ, ਉਹ ਕਹਿੰਦੇ ਕਿ ਪਾਣੀ ਤਾਂ ਕੁਦਰਤੀ ਰੂਪ ਦੇ ਵਿੱਚ ਮਿਲਦਾ ਹੈ, ਪਾਣੀ ਕੁਦਰਤ ਦਿੰਦੀ ਹੈ, ਤਾਂ ਉਸ ਤੇ ਕੋਈ ਕਿਵੇਂ ਰੋਕ ਲਗਾ ਸਕਦਾ?
ਉਹਦੀ ਕਮਾਲ ਦੀਆਂ ਐਗਜ਼ਾਮਪਲਸ ਹੈਗੀਆਂ। ਜਦੋਂ ਕੁਦਰਤੀ ਰੂਪ ਦੀ ਆਪਾਂ ਗੱਲ ਕਰਦੇ ਹਾਂ, ਫਿਰ ਸਮੁੰਦਰਾਂ ਦੇ ਵਿੱਚ ਤਾਂ ਕੋਈ ਲਾਈਨਾਂ ਨਹੀਂ ਖਿੱਚੀਆਂ ਹੋਈਆਂ। ਸਮੁੰਦਰ ਕਿਉਂ ਕਹਿੰਦੇ ਆ ਕਿ ਸਾਡਾ ਸਮੁੰਦਰ ਹੈ? ਪਾਕਿਸਤਾਨ ਨੇ ਕਿਉਂ ਪਾਬੰਦੀ ਲਾਤੀ ਕਿ ਸਾਡੀ ਸਪੇਸ ਤੋਂ ਭਾਰਤ ਦੇ ਜਹਾਜ਼ ਨਹੀਂ ਨਿਕਲ ਸਕਦੇ?
ਜੀ।
ਇੰਡੀਆ ਦੀ ਸਪੇਸ ਤੋਂ ਕਿਉਂ ਨਹੀਂ ਕੋਈ ਦੁਸ਼ਮਣ ਦਾ ਜਹਾਜ਼ ਨਿਕਲ ਸਕਦਾ? ਸਪੇਸ ਤਾਂ ਕਿਸੇ ਦੀ ਵੰਡੀ ਵੀ ਨਹੀਂ ਨਾ, ਕੁਦਰਤੀ ਹੈ ਸਪੇਸ ਤਾਂ। ਸੋ ਅਜੀਬ ਗੱਲ ਹੈ, ਜਦੋਂ ਕੋਈ ਉਦਾਹਰਨ ਜਿਹੜੀ ਹੈਗੀ ਹੈ, ਕੋਈ ਦਲੀਲ ਲੱਭਦੀ ਨਹੀਂ ਨਾ, ਇੱਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਕੋਈ ਸਿਆਣਾ ਵਿਅਕਤੀ ਇਸ ਗੱਲ ਦੀ ਐਗਜ਼ਾਮਪਲ ਦੇ ਰਿਹਾ ਇੱਕ ਪਾਣੀ ਦੇ ਬੋਤਲ ਦੀ, ਇੱਕ ਪਾਣੀ ਦੀ ਕਹਿੰਦੇ ਬੋਤਲ ਜਿਹੜੀ ਹੈਗੀ ਹੈ ਵੰਡੀ ਜਾਣੀ, ਅੱਧੀ ਤਾਂ ਪੀ ਲਈ, ਜਿਹੜੀ ਅੱਧੀ ਬਾਕੀ ਆਪਦੇ ਹਿੱਸੇ ਦਾ ਪਾਣੀ ਪੀ ਲਿਆ, ਤੇ ਹੁਣ ਕਹਿੰਦੇ ਦੂਜੇ ਹਿੱਸੇ ਦਾ ਪਾਣੀ ਵੀ ਸਾਨੂੰ ਦੇ ਦਿਓ।
ਜੀ। ਸਭ ਤੋਂ ਜ਼ਿਆਦਾ ਧਰਮ ਸੰਕਟ ਦੇ ਵਿੱਚ ਇਸ ਵੇਲੇ ਜਾਖੜ ਸਾਹਿਬ ਨਜ਼ਰ ਆ ਰਹੇ ਨੇ। ਇੱਕ ਪਾਸੇ ਤਾਂ ਉਹ ਕੇਂਦਰ ਦੀ ਸਰਕਾਰ ਦੇ ਹੱਕ ਦੀ ਗੱਲ ਕਰਦੇ ਨਜ਼ਰ ਆਉਂਦੇ ਨੇ, ਹਰਿਆਣੇ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ ਤੇ ਭਾਜਪਾ ਦਾ ਉਹ ਪੱਖ ਪੂਰਦੇ ਨਜ਼ਰ ਆ ਰਹੇ ਨੇ। ਉਹ ਆਪਣੇ ਆਪ ਨੂੰ punjab ਦਾ ਪੁੱਤਰ ਕਹਿੰਦੇ ਨੇ, punjab ਦਾ ਜੰਪਲ ਕਹਿੰਦੇ ਨੇ, ਕਹਿੰਦੇ ਨੇ ਕਿ ਮੇਰੀਆਂ ਜੜ੍ਹਾਂ punjab ਦੇ ਨਾਲ ਜੁੜੀਆਂ ਹੋਈਆਂ। ਤਾਂ ਇੱਥੇ ਹੁਣ ਸਿਆਸਤ ਵੀ ਸ਼ੁਰੂ ਹੋ ਗਈ ਆ ਉਹਨਾਂ ਦੇ ਬਿਆਨਾਂ ਤੇ ਕਿ ਉਹ punjab ਦੇ ਨਾਲ ਕਿਉਂ ਨਹੀਂ ਖੜ ਰਹੇ।
ਬਿਲਕੁਲ, ਇਹਦੇ ਬਾਰੇ ਇੱਕ ਕਹਾਵਤ ਹੈ, ਮੈਂ ਸ਼ਾਇਦ ਉਹਦਾ ਸਹੀ ਤਰਜਮਾ ਨਹੀਂ ਨਾ ਕਰ ਸਕਾਂ, ਪਰ ਕਿਹਾ ਜਾਂਦਾ ਹੈ ਜਦੋਂ ਇਹੋ ਜਿਹਾ ਮਾਮਲਾ ਆਉਂਦਾ ਹੈ ਕਿ ਇਧਰ ਉਧਰ ਕੀ ਬਾਤ ਨਾ ਕਰ, ਜੇ ਬਤਾ ਕੇ ਕਾਫਲਾ ਲੁਟਾ ਕਿਉਂ ਹੈ।
ਜੀ।
ਜਾਖੜ ਸਾਹਿਬ, ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਬੋਲਦੇ ਹੋ, ਤੁਹਾਡਾ ਅਧਿਕਾਰ ਆ ਬੋਲਣ ਦਾ, ਪਰ ਇਹ ਤਾਂ ਦੱਸੋ ਕਿ ਪੰਜਾਬ ਦੇ ਪਾਣੀਆਂ ਦੀ ਲੁੱਟ ਕਿਉਂ ਹੋ ਰਹੀ ਹੈ? ਪਹਿਲਾਂ ਦਰਿਆਈ ਪਾਣੀਆਂ ਦੀ ਵੰਡ ਦੇ ਮੁੱਦੇ ਦੀ ਆਪਾਂ ਗੱਲ ਕਰ ਲਈਏ, ਰਿਪੇਰੀਅਨ ਸਿਧਾਂਤ ਦੀ ਗੱਲ ਕਰ ਲਈਏ। ਰਿਪੇਰੀਅਨ ਸਿਧਾਂਤ ਅਨੁਸਾਰ punjab ਦਾ ਹੱਕ ਬਣਦਾ ਦਰਿਆਈ ਪਾਣੀਆਂ ਤੇ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਮੀਟਿੰਗ ਕਰਕੇ ਧੱਕੇ ਨਾਲ ਹੀ ਪਾਸ ਕਰਤਾ ਕਿ 8500 ਕਿਊਸਿਕ ਜਿਹੜਾ ਪਾਣੀ ਹੈ ਉਹ ਹਰਿਆਣਾ ਨੂੰ ਜਾਏਗਾ।
ਜੀ
ਜੇ ਹੁਣ 8500 ਕਿਊਸਿਕ ਹਰਿਆਣਾ ਨੂੰ ਜਾਂਦਾ ਤਾਂ ਤੁਸੀਂ ਅੰਦਾਜ਼ਾ ਲਾਓ ਕਿ punjab ਦੇ ਖੇਤਾਂ ਦਾ ਪਾਣੀ ਘਟੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਨਿਊਜ਼ ਬਿਹਾਈਂਡ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਉਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਜਿਨ੍ਹਾਂ ਦਾ ਤੁਹਾਡੇ ਤੇ ਸਮਾਜ ਉੱਤੇ ਬੇਹੱਦ ਅਸਰ ਪੈਂਦਾ ਏ, ਜੋ ਪ੍ਰਭਾਵਿਤ ਕਰਦੀਆਂ ਨੇ ਅੱਜ ਦੀ ਰਾਜਨੀਤੀ ਨੂੰ ਔਰ ਜੋ ਵੱਡੇ ਫੈਸਲੇ ਆਉਣ ਵਾਲੇ ਦਿਨਾਂ ਦੇ ਵਿੱਚ ਨਿਰਣਾਇਕ ਸਾਬਿਤ ਹੁੰਦੇ ਨੇ। ਤਾਂ ਇਸ ਵੇਲੇ ਵੀ ਕਾਫੀ ਵੱਡੀਆਂ ਖਬਰਾਂ ਜੋ ਨੇ ਉਹ ਆਈਆਂ ਹੋਈਆਂ ਨੇ punjab ਦੇ ਮੁੱਦੇ ਨੂੰ ਲੈ ਕੇ ਜਾਂ ਭਾਰਤ ਦੇ ਮੁੱਦੇ ਨੂੰ ਲੈ ਕੇ, ਸੁਰੱਖਿਆ ਦੇ ਮੁੱਦਿਆਂ ਨੂੰ ਲੈ ਕੇ ਤੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ। ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਮਿੱਤਰਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਜ਼ਿਕਰ ਹੀ ਕਰ ਰਹੇ ਹੋ, ਅਹਿਮ ਮੁੱਦਾ, ਲਓ ਸਵਾਲ।
ਜੀ। ਤਾਂ ਸਿੱਧੂ ਸਾਹਿਬ, ਪਾਣੀਆਂ ਦੇ ਮੁੱਦੇ ਉੱਪਰ ਹੁਣ ਨੰਗਲ ਡੈਮ ਦੇ ਉੱਤੇ ਵੱਡੀਆਂ ਕਾਰਵਾਈਆਂ ਜੋ ਨੇ, ਬਹੁਤ ਸਾਰੀਆਂ ਐਕਟੀਵਿਟੀਜ਼ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਪਾਸੇ ਮੰਤਰੀ ਹਰਜੋਤ ਬੈਂਸ ਵੱਲੋਂ ਵੀ ਉੱਥੇ ਪੱਕਾ ਡੇਰਾ ਇੱਕ ਤਰ੍ਹਾਂ ਦਾ ਲਗਾ ਲਿਆ ਗਿਆ ਹੈ ਨੰਗਲ ਡੈਮ ਦੇ ਸਾਹਮਣੇ, ਔਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਪਹੁੰਚ ਰਹੇ ਨੇ।
ਦੇਖੋ, ਜਦੋਂ ਤੁਸੀਂ ਇਹ ਸਵਾਲ ਰਹੇ ਹੋ ਤਾਂ ਮੇਰੇ ਸਾਹਮਣੇ ਹਰਿਆਣਾ ਤੇ ਜਦੋਂ punjab ਦੀ ਗੱਲ ਕਰਦੇ ਹਾਂ ਇਸ ਕਦਰ ਜਿਹੜਾ ਹੈਗਾ punjab ਦੇ ਹਿੱਤਾਂ ਦੀ ਰਾਖੀ ਲਈ ਮੁੱਖ ਮੰਤਰੀ ਭਗਵੰਤ ਮਾਨ ਨੰਗਲ ਡੈਮ ਪਹੁੰਚੇ ਹੈ।
ਜੀ, ਜੀ।
ਉਹਨਾਂ ਦੀ ਸਰਕਾਰ ਦੇ ਕੈਬਨਿਟ ਮੰਤਰੀ ਬੈਂਸ ਉੱਤੇ ਧਰਨਾ ਲਾ ਕੇ ਬੈਠ ਗਿਆ punjab ਦੇ ਪਾਣੀਆਂ ਦੀ ਰਾਖੀ ਦੇ ਲਈ।
ਜੀ
ਮੈਨੂੰ ਚੇਤੇ ਆਉਂਦਾ ਹੈ ਇੱਦਾਂ ਹੀ ਕਾਫੀ ਸਮਾਂ ਪਹਿਲਾਂ ਜਦੋਂ punjab ਤੇ ਹਰਿਆਣਾ ਦੇ ਬਾਰਡਰ ਦੀ ਪਿੰਡਾਂ ਦੀ ਏਰੀਏ ਦੀ ਵੰਡ ਦੀ ਗੱਲ ਹੋ ਰਹੀ ਸੀ, ਤਾਂ ਉਸ ਵੇਲੇ ਇੱਕ ਪਿੰਡ ਦਾ ਨਾਂ ਸੀ ਕੰਦੂ ਖੇੜਾ, ਕਿ ਕੰਦੂ ਖੇੜਾ ਕਿੱਧਰ ਜਾਏਗਾ, ਹਰਿਆਣਾ ਜਾਏਗਾ ਜਾਂ punjab 'ਚ ਰਹੇਗਾ?
ਜੀ, ਜੀ।
ਤਾਂ ਮੈਨੂੰ ਅਜੇ ਵੀ ਚੇਤੇ ਹੈ ਕਿ ਉਹ ਦੌਰ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਗੇ। ਕੈਪਟਨ ਅਮਰਿੰਦਰ ਸਿੰਘ ਨੇ ਉੱਥੇ ਜਾ ਕੇ ਆਪ ਪਹਿਰਾ ਦਿੱਤਾ ਕਿ ਮੈਂ ਕਰਾਂਗਾ ਰਾਖੀ, ਮੈਂ ਦੇਖਦਾ ਕੰਦੂ ਖੇੜਾ ਨੂੰ ਕੌਣ ਲੈ ਕੇ ਜਾਂਦਾ। ਤਾਂ ਇੱਕ ਨਾਅਰਾ ਬਣਿਆ ਸੀ ਉਹਨਾਂ ਦਿਨਾਂ 'ਚ ਕਿ ਕੰਦੂ ਖੇੜਾ ਕਰੇ ਨਿਬੇੜਾ।
ਜੀ।
ਇਸੇ ਤਰੀਕੇ ਦੇ ਨਾਲ ਜਿਹੜਾ nagal dam ਦੀ ਜਦੋਂ ਗੱਲ ਕਰ ਰਹੇ, ਜਿਸ ਕਦਰ ਤੁਸੀਂ ਜ਼ਿਕਰ ਕੀਤਾ ਹੈ, nagal dam ਵੀ ਲੱਗਦਾ ਹੈ ਕਿ ਉਹ ਇੱਕ ਮੋਰਚਾ ਬਣ ਰਿਹਾ ਜਿਹੜਾ punjab ਦੇ ਹਿੱਤਾਂ ਦੀ, punjab ਦੇ ਪਾਣੀਆਂ ਦੀ ਰਾਖੀ ਦਾ ਸੁਨੇਹਾ ਦੇ ਰਿਹਾ। ਆਪਣੇ ਆਪ 'ਚ ਅਹਿਮ ਗੱਲ ਹੈ, ਵੱਡੀ ਗੱਲ ਹੈ। ਦੇਖੋ, ਮੀਡੀਆ ਜਾ ਕੇ ਗੱਲ ਕਰਨੀ, ਇੱਕ ਦੂਜੇ ਦੀ ਟੋਕਾ ਟਾਕੀ ਕਰਨੀ, ਕਹਿਣਾ ਬਹੁਤ ਸੌਖਾ ਹੁੰਦਾ ਹੈ, ਪਰ ਜਿਸ ਕਦਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਗੱਲ ਦੀ ਹੰਕਾਰ ਭਰੀ ਹੈ ਕਿ ਮੈਂ ਜਾਵਾਂਗਾ nagal dam, ਨੰਗਲ ਜਾ ਕੇ ਆਪ ਪਹਿਰੇਦਾਰੀ ਕਰਦਾ ਹਾਂ, ਉਹਨਾਂ ਦੀ ਕੈਬਨਿਟ ਦਾ ਮੰਤਰੀ ਉੱਥੇ ਜਾ ਕੇ ਬੈਠ ਗਿਆ ਔਰ ਜੰਦਰਾ ਲਾਤਾ ਹੈ nagal dam ਦਾ ਜਿਹੜਾ ਚਾਰ ਚੁਫੇਰੇ ਕਿ ਕੋਈ ਇੱਥੇ ਵੜ ਕੇ ਤਾਂ ਦਿਖਾਵੇ ਕਿ ਇਸ ਕਦਰ ਭਾਖੜਾ ਡੈਮ ਦਾ ਕੋਈ ਵੀ ਅਧਿਕਾਰੀ ਹੋਵੇ, punjab ਦਾ ਪਾਣੀ ਕਿਵੇਂ ਧੱਕੇ ਨਾਲ ਦਿੱਤਾ ਜਾ ਸਕਦਾ ਹਰਿਆਣਾ ਨੂੰ। ਬੜੀ ਸਾਫ਼ ਜਿਹੀ ਗੱਲ ਹੈ। ਦੇਖੋ, punjab ਨੂੰ ਕਿਸ ਕਦਰ ਚਾਰ ਚੁਫੇਰੇ ਤੋਂ ਘੇਰਿਆ ਜਾ ਰਿਹਾ ਹੈ। ਬਦਕਿਸਮਤੀ ਇਸ ਗੱਲ ਦੀ ਹੈ, ਆਪਾਂ ਦੇਖੋ ਬੀਇੰਗ ਏ ਜਰਨਲਿਸਟ ਗੱਲ ਕਹਿ ਰਹੇ ਹਾਂ ਪੋਲੀਟੀਸ਼ੀਅਨਾਂ ਦਾ ਰਵੱਈਆ ਕੀ ਹੈ?
ਜੀ,
ਦੇਸ਼ ਦੇ ਹਿੱਤਾਂ ਦੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਸੁਰਖੀਆਂ ਨਾਲ ਭਰੇ ਪਏ ਆ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਦੇਸ਼ ਦੇ ਹਿੱਤਾਂ ਦੀ ਰਾਖੀ ਗੱਲ ਕਰਦੇ ਆ, ਪਾਕਿਸਤਾਨ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਕਿਸੇ ਵੀ ਕਦਰ ਜਿਹੜਾ ਹੈਗਾ ਦੇਸ਼ ਦੇ ਹਿੱਤਾਂ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ। ਪਰ ਜਿਹੜੀ ਬਾਰਡਰ ਸਟੇਟ ਹੈ, ਜਿਹਨੇ ਲੜਾਈ ਲੜਨੀ ਹੈ, ਜਿਹਦੀ ਹਿੱਕ ਤੇ ਲੜਾਈ ਲੜੀ ਜਾਣੀ ਹੈ ਉਹ ਸਟੇਟ ਤੋਂ ਯਾਰੋ ਪਾਣੀ ਖੋਹਿਆ ਜਾ ਰਿਹਾ।
ਜੀ,
ਤੁਸੀਂ ਤਾਂ punjab ਤੋਂ ਪਾਣੀ ਵਾਰ ਦਿਓ ਕਿ ਤੁਸੀਂ ਇਸ ਵੇਲੇ ਦੇਸ਼ ਦੀ ਰਾਖੀ ਕਰ ਰਹੇ ਹੋ, ਦੇਸ਼ ਦੇ ਰਖਵਾਲੇ ਹੋ। ਖੜਕ ਪੁਜਾ punjab ਪੂਰੇ ਦੇਸ਼ ਦੇ ਅੱਗੇ ਹੋ ਕੇ ਹਿੱਕ ਡਾਹ ਕੇ ਖੜਾ ਹੈ ਪਾਕਿਸਤਾਨ ਦੇ ਅੱਗੇ।
ਜੀ,
ਜਿੱਦਾਂ ਆਮ ਭਾਸ਼ਾ 'ਚ ਕਿਹਾ ਜਾਂਦਾ ਨਾ, ਕਿਸੇ ਪੰਜਾਬੀ ਦੀ ਹਿੱਕ ਦੀ ਗੋਲੀ ਚੀਰ ਕੇ ਅੱਗੇ ਹਰਿਆਣਾ ਜਾਂ ਯੂਪੀ ਤੱਕ ਜਾਏਗੀ ਪੰਜਾਬੀ ਲੰਘਣ ਨਹੀਂ ਦੇਣਗੇ ਪਾਕਿਸਤਾਨ ਦੀ ਗੋਲੀ ਨੂੰ।
ਜੀ,
ਤੇ ਉਸ ਕੌਮ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਤੁਸੀਂ ਉਸ ਵੇਲੇ ਪਾਣੀਆਂ ਦੀ ਲੜਾਈ ਛੇੜ ਕੇ ਬੈਠ ਗਏ ਹੋ।
ਬਿਲਕੁਲ।
ਤੁਹਾਨੂੰ ਤਾਂ ਵਾਰ ਦੇਣਾ ਚਾਹੀਦਾ ਪਾਣੀ punjab ਦੇ ਉੱਪਰ ਦੀ ਕਿ ਤੁਸੀਂ ਦੇਸ਼ ਦੇ ਰਖਵਾਲੇ ਹੋ।
ਜੀ,
ਪਾਣੀ ਦੀ ਗੱਲ, ਮੈਂ ਹੈਰਾਨ ਹਾਂ, ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਕੀ ਕਹਿ ਰਹੇ ਆ? ਕਹਿੰਦੇ ਦੇਖੋ ਜੀ, ਮੁੱਖ ਮੰਤਰੀ ਭਗਵੰਤ ਮਾਨ ਨੂੰ ਭਾਈ ਕਨ੍ਹਈਆ ਚੇਤੇ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਕਿਸ ਕਦਰ ਪਿਆਸਿਆਂ ਨੂੰ ਲੜਾਈ ਦੇ ਮੈਦਾਨ 'ਚ ਜਾ ਕੇ ਪਾਣੀ ਪਿਆਇਆ ਸੀ।
ਜੀ।
ਸੈਣੀ ਸਾਹਿਬ, ਇਤਿਹਾਸ ਨੂੰ ਤੋੜ ਮੋੜ ਕੇ ਪੇਸ਼ ਨਹੀਂ ਕਰਨਾ ਚਾਹੀਦਾ।
ਜਿਸ ਭਾਈ ਕਨ੍ਹਈਆ ਦਾ ਜ਼ਿਕਰ ਕਰ ਰਹੇ ਹੋ, ਭਾਈ ਕਨ੍ਹਈਆ ਨੇ ਪਿਆਸਿਆਂ ਨੂੰ ਪਾਣੀ ਪਿਆਇਆ, ਪਰ ਪਿਆਸਿਆਂ ਦੇ ਮੂੰਹ ਤੋਂ ਪਾਣੀ ਖੋਹਿਆ ਨਹੀਂ।
ਜੀ।
ਤੁਸੀਂ ਤਾਂ ਯਾਰੋ ਪਾਣੀ ਖੋਹ ਰਹੇ ਹੋ ਪਿਆਸਿਆਂ ਦੇ ਮੂੰਹ ਤੋਂ, ਤੁਸੀਂ ਭਾਈ ਕਨ੍ਹਈਆ ਹੋ ਗਏ। ਕਿਆ ਕਮਾਲ ਦੀ ਐਗਜ਼ਾਮਪਲ ਹੈ, ਜਾਣੀ ਪੋਲੀਟੀਸ਼ੀਅਨ ਕਿਸ ਕਦਰ ਚਲੇ ਜਾਂਦੇ ਹੈ ਕਿ ਇਤਿਹਾਸਕ ਤੱਥਾਂ ਨੂੰ ਵੀ ਤੋੜ ਮਰੋੜ ਕੇ ਪੇਸ਼ ਕਰਦੇ ਹੈ। ਜਾਣੀ ਪੰਜਾਬ ਪੰਜਾਬੀ ਜਿਨ੍ਹਾਂ ਨੇ ਮਾਨਵਤਾ ਦਾ ਸੁਨੇਹਾ ਦਿੱਤਾ ਹੈ
ਸਿੱਧੂ ਸਾਹਿਬ, ਇੱਕ ਗੱਲ ਉਹਨਾਂ ਨੇ ਹੋਰ ਕਹੀ ਹੈ ਜੀ,
ਉਹਨਾਂ ਨੂੰ ਵੀ ਪੜ੍ਹਾਇਆ ਜਾਏ ਕਿ ਭਾਈ ਕਨ੍ਹਈਆ ਕੀ ਹੁੰਦੇ ਤੇ ਭਾਈ ਕਨ੍ਹਈਆ ਦੇ ਰਾਹ ਤੇ ਕਿਉਂ ਨਹੀਂ ਚੱਲ ਰਹੇ ਤੁਸੀਂ। ਪੜ੍ਹਾ ਕੌਣ ਰਹੇ ਆ ਜਿਹੜੇ ਪੰਜਾਬ ਦਾ ਪਾਣੀ ਖੋਹਣ ਲੱਗੇ ਆ?
ਜੀ।
ਜੀ।
ਸਿੱਧੂ ਸਾਹਿਬ, ਇੱਕ ਗੱਲ ਹੋਰ ਸੀਐਮ ਸੈਣੀ ਕਹਿੰਦੇ ਨਜ਼ਰ ਆਏ ਨੇ, ਉਹ ਕਹਿੰਦੇ ਕਿ ਪਾਣੀ ਤਾਂ ਕੁਦਰਤੀ ਰੂਪ ਦੇ ਵਿੱਚ ਮਿਲਦਾ ਹੈ, ਪਾਣੀ ਕੁਦਰਤ ਦਿੰਦੀ ਹੈ, ਤਾਂ ਉਸ ਤੇ ਕੋਈ ਕਿਵੇਂ ਰੋਕ ਲਗਾ ਸਕਦਾ ਹੈ?
ਬਹੁਤ ਹੀ ਕਮਾਲ ਦੀਆਂ ਐਗਜ਼ਾਮਪਲਸ ਹੈਗੀਆਂ। ਜਦੋਂ ਕੁਦਰਤੀ ਰੂਪ ਦੀ ਆਪਾਂ ਗੱਲ ਕਰਦੇ ਹਾਂ, ਫਿਰ ਸਮੁੰਦਰਾਂ ਦੇ ਵਿੱਚ ਤਾਂ ਕੋਈ ਲਾਈਨਾਂ ਨਹੀਂ ਖਿੱਚੀਆਂ ਹੋਈਆਂ। ਸਮੁੰਦਰ ਕਿਉਂ ਕਹਿੰਦੇ ਆ ਕਿ ਸਾਡਾ ਸਮੁੰਦਰ ਹੈ, ਭਾਰਤ ਦੇ ਖਿੱਤੇ ਦਾ ਸਮੁੰਦਰ ਹੈ?
ਜੀ, ਹੂੰ
ਪਾਕਿਸਤਾਨ ਨੇ ਕਿਉਂ ਪਾਬੰਦੀ ਲਾਤੀ ਕਿ ਸਾਡੀ ਸਪੇਸ ਤੋਂ ਭਾਰਤ ਦੇ ਜਹਾਜ਼ ਨਹੀਂ ਨਿਕਲ ਸਕਦੇ?
ਜੀ।
ਇੰਡੀਆ ਦੀ ਸਪੇਸ ਤੋਂ ਕਿਉਂ ਨਹੀਂ ਕੋਈ ਦੁਸ਼ਮਣ ਦਾ ਜਹਾਜ਼ ਨਿਕਲ ਸਕਦਾ?
ਹੂੰ
ਸਪੇਸ ਤਾਂ ਕਿਸੇ ਦੀ ਵੰਡੀ ਵੀ ਨਹੀਂ ਨਾ, ਕੁਦਰਤੀ ਹੈ ਸਪੇਸ ਤਾਂ।
ਜੀ।
ਸੋ ਅਜੀਬ ਗੱਲ ਹੈ, ਜਦੋਂ ਕੋਈ ਉਦਾਹਰਨ ਜਿਹੜੀ ਹੈਗੀ ਹੈ, ਕੋਈ ਦਲੀਲ ਲੱਭਦੀ ਨਹੀਂ ਨਾ, ਇੱਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਕਿ ਤੁਸੀਂ ਆਪਣੇ ਹਿੱਸੇ ਦਾ ਪਾਣੀ ਵਰਤ ਲਿਆ।
ਹੂੰ
ਮੈਂ ਦੇਖ ਰਿਹਾ ਸੀ ਕੋਈ ਸਿਆਣਾ ਵਿਅਕਤੀ ਇਸ ਗੱਲ ਦੀ ਐਗਜ਼ਾਮਪਲ ਦੇ ਰਿਹਾ, ਇੱਕ ਪਾਣੀ ਦੇ ਬੋਤਲ ਦੀ, ਇੱਕ ਪਾਣੀ ਦੀ ਕਹਿੰਦੇ ਬੋਤਲ ਜਿਹੜੀ ਹੈਗੀ ਹੈ ਵੰਡੀ ਜਾਣੀ, ਅੱਧੀ ਦਾ ਪੀ ਲਈ, ਜਿਹੜੀ ਅੱਧੀ ਬਾਕੀ ਆਪਦੇ ਹਿੱਸੇ ਦਾ ਪਾਣੀ ਪੀ ਲਿਆ, ਤੇ ਹੁਣ ਕਹਿੰਦੇ ਦੂਜੇ ਹਿੱਸੇ ਦਾ ਪਾਣੀ ਵੀ ਸਾਨੂੰ ਦੇ ਦਿਓ।
ਜੀ, ਹੂੰ ਜੀ।
ਕਮਾਲ ਦੇਖੋ ਤੁਸੀਂ, ਆਪਾਂ ਸਾਂਝੀ ਵਾਲਤਾ ਦੀ ਗੱਲ ਕਰਦੇ ਹਾਂ, ਸੁਨੇਹਾ ਪੜ੍ਹਾਇਆ ਜਾ ਰਿਹਾ ਪੰਜਾਬ ਨੂੰ ਸਾਂਝੀ ਵਾਲਤਾ ਦਾ। ਪੰਜਾਬ ਨਾਲ ਹੋ ਕੀ ਰਿਹਾ? ਪੰਜਾਬ ਦੇ ਗੁਆਂਢ 'ਚ ਕੌਣ ਹੈ? ਰਾਜਸਥਾਨ ਦੀ ਸਰਕਾਰ, ਰਾਜਸਥਾਨ ਭਾਜਪਾ, ਹਰਿਆਣਾ ਭਾਜਪਾ, ਕੇਂਦਰ 'ਚ ਭਾਜਪਾ।
ਜੀ, ਜੀ, ਹੂੰ
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਦੋਂ ਮੀਟਿੰਗ ਹੋਈ ਤਾਂ ਪੰਜਾਬ ਇਕੱਲਾ ਰਹਿ ਗਿਆ, ਸਾਰਿਆਂ ਨੇ ਪੰਜਾਬ ਦੇ ਖਿਲਾਫ ਵੋਟ ਪਾਈ ਹੈ।
ਜੀ।
ਇਸੇ ਨੂੰ ਦੇਸ਼ ਪਿਆਰ ਕਹਿੰਦੇ ਆ। ਜਾਣੀ ਕੋਈ ਰਾਜਨੀਤੀ ਪੱਖਪਾਤ ਦੀ ਕੋਈ ਹੱਦ ਸੀਮਾ ਹੁੰਦੀ ਹੈ।
ਜੀ।
ਪੰਜਾਬ ਦਾ ਪਾਣੀ ਖੋਹਣ ਦੇ ਲਈ, ਪੰਜਾਬ ਦਾ ਪਾਣੀ ਲੈਣ ਦੇ ਲਈ ਰਾਜਸਥਾਨ, ਹਰਿਆਣਾ, ਦਿੱਲੀ ਇੱਕੋ ਬੋਲੀ ਬੋਲਦੇ ਆ। ਮੈਂ ਇਹ ਵੀ ਕਹਾਂਗਾ ਕਿ ਦੇਖੋ, ਸਾਡੇ ਭਾਜਪਾ ਦੇ ਜਿਹੜੇ ਆਗੂ ਹੈ, ਮੈਨੂੰ ਗੱਲ ਕਹਿਣੀ ਪੈ ਰਹੀ ਹੈ ਕਿ ਉਹਨਾਂ ਨਾਲ ਤਾਂ ਹਰਿਆਣਾ ਦੇ ਕਾਂਗਰਸ ਵਾਲੇ ਚੰਗੇ ਹੈ।
ਜੀ, ਹੂੰ
ਕਾਂਗਰਸ ਦੇ ਆਗੂ ਜਿਹੜੇ ਹੈਗੇ ਹੈ ਹਰਿਆਣਾ ਦੇ, ਉਹ ਕਾਂਗਰਸ ਦੇ ਆਗੂ ਹਰਿਆਣਾ ਦੇ ਪਾਣੀਆਂ ਦੇ ਹੱਕ 'ਚ ਖੜੇ ਹੈ।
ਜੀ।
ਸਾਡੇ ਭਾਈ ਮਿੱਤਰ ਹੈ ਕੀ ਕਹਿ ਰਹੇ ਆ ਸੁਨੀਲ ਜਾਖੜ, ਜਿਹੜੇ ਬੜੇ ਕਿਸਾਨੀ ਆਗੂ ਹੈ, ਭਾਜਪਾ ਦੇ ਪ੍ਰਧਾਨ ਆ ਪੰਜਾਬ ਦੇ, ਦੇਖੋ, ਬੜੇ ਵਿੰਗੇ ਟੇਢੇ ਢੰਗ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਰਿਹਾ ਸੁਨੀਲ ਜਾਖੜ ਕਿ ਪਾਣੀਆਂ ਦੇ ਮੁੱਦੇ ਤੇ ਰਾਜਨੀਤੀ ਕਰ ਰਹੇ ਹੈ, ਕਿਧਰੇ ਸਿਸੋਦੀਆ, ਕਿਧਰੇ ਜੈਨ, ਕੀ ਕੀ ਜੋੜਿਆ ਜਾ ਰਿਹਾ ਪਾਣੀਆਂ ਨਾਲ।
ਜੀ।
ਦੱਸੋ ਜੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਪਾਣੀ ਦਾ ਵੰਡ ਦਾ ਮਾਮਲਾ ਹੈ। 8500 ਕੁ ਧੱਕੇ ਨਾਲ ਹਰਿਆਣਾ ਕਹਿੰਦਾ ਪਾਣੀ ਲੈਣਾ ਅਸੀਂ, ਅਗਰ ਭਾਖੜਾ ਬੋਰਡ ਨੇ ਪਾਸ ਕਰਤਾ ਕਿ ਵੀ ਹਾਂ ਪਾਣੀ ਮਿਲੇਗਾ ਹੀ ਮਿਲੇਗਾ ਇਹਨਾਂ ਨੂੰ।
ਜੀ।
ਇਹ ਵੱਖਰੀ ਗੱਲ ਹੈ ਕਿ ਪੰਜਾਬੀਆਂ ਦੇ ਜਿਵੇਂ ਸੁਭਾਅ ਹੈ, ਜੰਦਰਾ ਲਾ ਕੇ ਖੜੇ ਹੋ ਗਿਆ ਪੰਜਾਬ ਵਾਲੇ ਕਿ ਲੈ ਕੇ ਦਿਖਾਓ ਪਾਣੀ ਕਿਵੇਂ ਲਾਉਂਗੇ।
ਸਿੱਧੂ ਸਾਹਿਬ, ਇੱਥੇ
ਜਾਣੀ ਇਹ ਸਥਿਤੀ ਉਸ ਵੇਲੇ ਪੈਦਾ ਹੋਈ ਹੈ ਜਦੋਂ ਬਾਰਡਰ ਦੇ ਉੱਤੇ ਤਣਾਅ ਹੈ ਤੇ ਅਸੀਂ ਜਿਹੜਾ ਹੈਗਾ ਗੁਆਂਢੀ ਸੂਬਿਆਂ ਨੂੰ ਇਸ ਕਦਰ ਲੜਾਉਣਾ ਸ਼ੁਰੂ ਕਰਤਾ ਪਾਣੀਆਂ ਦੀ ਵੰਡ ਦੇ ਮੁੱਦੇ ਤੇ ਲੈ ਕੇ, ਇੱਕ ਦੂਜੇ ਤੇ ਰਾਜਨੀਤੀ ਕੀਤੀ ਜਾ ਰਹੀ ਹੈ।
ਜੀ ਜੀ
ਔਰ ਫਿਰ ਪੰਜਾਬ ਦੇ ਭਾਜਪਾ ਦੇ ਆਗੂ ਘੱਟੋ ਘੱਟ ਉਹਨਾਂ ਨੂੰ ਤਾਂ ਪੰਜਾਬ ਦੇ ਹੱਕ 'ਚ ਖੜੇ ਹੋ ਕੇ ਦਿਸਣਾ ਚਾਹੀਦਾ ਨਾ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਸੀਂ ਕੋਸਦੇ ਹੋ, ਪੋਲੀਟਿਕਸ ਹੈ, ਕਰਦੇ ਰਹੋ, ਪਰ ਕਿਧਰੇ ਇਹ ਤਾਂ ਸਾਫ਼ ਮਨ ਨਾਲ ਗੱਲ ਕਹੀ ਜਾ ਸਕਦੀ ਹੈ ਨਾ ਕਿ ਪੰਜਾਬ ਕੋਲੇ ਤਾਂ ਫਾਲਤੂ ਪਾਣੀ ਹੈ ਹੀ ਨਹੀਂ।
ਜੀ। ਸਿੱਧੂ ਸਾਹਿਬ, ਸਭ ਤੋਂ ਵੱਧ ਧਰਮ ਸੰਕਟ ਦੇ ਵਿੱਚ ਇਸ ਵੇਲੇ ਜਾਖੜ ਸਾਹਿਬ ਹੀ ਨਜ਼ਰ ਆ ਰਹੇ ਨੇ।
ਆਪਾਂ ਸਾਰੇ ਜਾਣਦੇ ਹਾਂ ਇਹ ਤਾਂ ਕੋਈ
ਮਾਫ ਕਰਨਾ, ਸਭ ਤੋਂ ਜ਼ਿਆਦਾ ਧਰਮ ਸੰਕਟ ਦੇ ਵਿੱਚ ਇਸ ਵੇਲੇ ਜਾਖੜ ਸਾਹਿਬ ਨਜ਼ਰ ਆ ਰਹੇ ਨੇ। ਇੱਕ ਪਾਸੇ ਤਾਂ ਉਹ ਕੇਂਦਰ ਦੀ ਸਰਕਾਰ ਦੇ ਹੱਕ ਦੀ ਗੱਲ ਕਰਦੇ ਨਜ਼ਰ ਆਉਂਦੇ ਨੇ, ਹਰਿਆਣੇ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ ਤੇ ਭਾਜਪਾ ਦਾ ਉਹ ਪੱਖ ਪੂਰਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਉਹ ਆਪਣੇ ਆਪ ਨੂੰ ਪੰਜਾਬ ਦਾ ਪੁੱਤਰ ਕਹਿੰਦੇ ਨੇ, ਪੰਜਾਬ ਦਾ ਜੰਪਲ ਕਹਿੰਦੇ ਨੇ, ਕਹਿੰਦੇ ਨੇ ਕਿ ਮੇਰੀਆਂ ਜੜ੍ਹਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ। ਤਾਂ ਇੱਥੇ ਹੁਣ ਸਿਆਸਤ ਵੀ ਸ਼ੁਰੂ ਹੋ ਗਈ ਆ ਉਹਨਾਂ ਦੇ ਬਿਆਨਾਂ ਤੇ ਕਿ ਉਹ ਪੰਜਾਬ ਦੇ ਨਾਲ ਕਿਉਂ ਨਹੀਂ ਖੜ ਰਹੇ।
ਬਿਲਕੁਲ ਇਹਦੇ ਬਾਰੇ ਇੱਕ ਕਹਾਵਤ ਹੈ, ਮੈਂ ਸ਼ਾਇਦ ਉਹਦਾ ਸਹੀ ਤਰਜਮਾ ਨਹੀਂ ਤਾਂ ਨਾ ਕਰ ਸਕਾਂ, ਪਰ ਕਿਹਾ ਜਾਂਦਾ ਹੈ ਜਦੋਂ ਇਹੋ ਜਿਹਾ ਮਾਮਲਾ ਆਉਂਦਾ ਹੈ ਕਿ ਇਧਰ ਉਧਰ ਕੀ ਬਾਤ ਨਾ ਕਰ, ਜੇ ਬਤਾ ਕੇ ਕਾਫਲਾ ਲੁਟਾ ਕਿਉਂ ਹੈ।
ਜੀ।
ਜਾਖੜ ਸਾਹਿਬ, ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਬੋਲਦੇ ਹੋ, ਤੁਹਾਡਾ ਅਧਿਕਾਰ ਆ ਬੋਲਣ ਦਾ, ਪਰ ਇਹ ਤਾਂ ਦੱਸੋ ਕਿ ਪੰਜਾਬ ਦੇ ਪਾਣੀਆਂ ਦੀ ਲੁੱਟ ਕਿਉਂ ਹੋ ਰਹੀ ਹੈ?
ਜੀ।
ਪਹਿਲਾਂ ਦਰਿਆਈ ਪਾਣੀਆਂ ਦੀ ਵੰਡ ਦੇ ਮੁੱਦੇ ਦੀ ਆਪਾਂ ਗੱਲ ਕਰ ਲਈਏ, ਰਿਪੇਰੀਅਨ ਸਿਧਾਂਤ ਦੀ ਗੱਲ ਕਰ ਲਈਏ। ਰਿਪੇਰੀਅਨ ਸਿਧਾਂਤ ਅਨੁਸਾਰ ਪੰਜਾਬ ਦਾ ਹੱਕ ਬਣਦਾ ਦਰਿਆਈ ਪਾਣੀਆਂ ਤੇ, ਉਹ ਖੋਹ ਕੇ ਪਿਛਲੀ ਜਿਹੜੀ ਕਾਂਗਰਸ ਸਰਕਾਰਾਂ ਰਹੀਆਂ ਉਹਨਾਂ ਵੱਲੋਂ ਕਿਸ ਕਦਰ ਰਾਜਸਥਾਨ ਨੂੰ ਖੁੱਲ੍ਹਾ ਪਾਣੀ ਵੰਡਿਆ ਗਿਆ, ਦੂਜੇ ਸੂਬਿਆਂ ਨੂੰ ਦਿੱਤਾ ਗਿਆ।
ਜੀ।
ਪੰਜਾਬ ਦਾ ਪਾਣੀ ਤਾਂ ਉਦੋਂ ਹੀ ਖੋਇਆ ਗਿਆ। ਹੁਣ ਪੰਜਾਬ ਦੇ ਜਿਹੜੇ ਡੈਮ ਹੈ, ਚਾਹੇ ਪੌਂਗ ਡੈਮ ਹੈ, ਭਾਖੜਾ ਡੈਮ ਹੈ, ਉਹਨਾਂ 'ਚ ਕਈ ਕਈ ਮੀਟਰਾਂ ਦੇ ਲਿਹਾਜ਼ ਨਾਲ ਪਾਣੀ ਇਸ ਵੇਲੇ ਘੱਟ ਹੈ।
ਜੀ।
ਪਾਣੀ ਹੈ ਨਹੀਂ ਡੈਮਾਂ 'ਚ ਦੇਣ ਨੂੰ, ਤੇ ਅੱਗੇ ਗਰਮੀ ਕਿੰਨੀ ਪੈ ਰਹੀ ਹੈ।
ਬਿਲਕੁਲ।
ਔਰ ਪੰਜਾਬ ਦੇ ਪੁੱਤ ਕਹਿ ਲਓ, ਪੰਜਾਬ ਦੇ ਕਾਮੇ ਕਹਿ ਲਓ, ਅੱਜ ਮਈ ਦਿਵਸ ਇਸ ਮੌਕੇ ਤੇ ਆਪਾਂ ਉਹਨਾਂ ਨੂੰ ਚੇਤੇ ਕਰਦੇ ਹਾਂ। ਉਹ ਤਾਂ ਇੰਨੀ ਗਰਮੀ ਦੇ ਵਿੱਚ ਬਾਹਰ ਖੜੇ ਹੋਣਾ ਔਖਾ ਤੇ ਉਬਲਦੇ ਪਾਣੀ 'ਚ ਖੜੇ ਹੋ ਕੇ ਇਸ ਵੇਲੇ ਝੋਨਾ ਲਾਉਣ ਲੱਗੇ ਹੋਏ ਹੈ।
ਜੀ।
ਉਹਨਾਂ ਦੇ ਪੈਰਾਂ ਹੇਠੋਂ, ਉਹਨਾਂ ਦੇ ਮੂੰਹ 'ਚੋਂ ਪਾਣੀ ਖੋਇਆ ਜਾ ਰਿਹਾ ਹੈ, ਖਿੱਚਿਆ ਜਾ ਰਿਹਾ ਹੈ। ਤੇ ਉਦਾਹਰਨ ਦਿੱਤੀ ਜਾ ਰਹੀ ਹੈ ਭਾਈ ਕਨ੍ਹਈਆ ਦੀ।
ਸੋ ਸਪਸ਼ਟ ਗੱਲ ਇਹ ਹੈ ਕਿ ਕਿਉਂ punjab ਨਾਲ ਅਜਿਹਾ ਵਰਤਾਰਾ? ਮੁੱਖ ਮੰਤਰੀ ਭਗਵੰਤ ਮਾਨ ਨੇ ਜੇ ਸਟੈਂਡ ਲਿਆ, ਮੈਂ ਸਮਝਦਾ ਕਿ ਜਿਹੜੇ punjab ਦੀਆਂ ਦੂਜੀ ਰਾਜਸੀਆਂ ਧਿਰਾਂ, ਉਹਨਾਂ ਨੂੰ ਘੱਟੋ ਘੱਟ ਇਸ ਮੁੱਦੇ ਤੇ punjab ਦੇ ਪਾਣੀਆਂ ਦੀ ਵੰਡ ਦੇ ਮਾਮਲੇ ਤੇ ਏਕਾ ਦਿਖਾਉਣ ਦੀ ਲੋੜ ਹੈ।
ਜੀ।
ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ।
ਜੀ।
ਅਕਾਲੀ ਦਲ ਨੇ ਬੇਸ਼ੱਕ ਇਹ ਠੀਕ ਹੈ ਕਿ ਮੁੱਖ ਮੰਤਰੀ ਦੀ ਆਲੋਚਨਾ ਕਰਦੇ ਹੈ, ਪਰ ਪਾਣੀਆਂ ਦੀ ਵੰਡ ਦੇ ਮੁੱਦੇ ਤੇ ਉਹਨੇ ਜ਼ਰੂਰ ਇਹ ਗੱਲ ਕਹੀ ਹੈ ਕਿ ਪਾਣੀਆਂ ਦੀ ਵੰਡ ਦਾ ਮਾਮਲਾ, ਇਸ ਮਾਮਲੇ 'ਚ ਉਹ ਕਹਿੰਦੇ ਸੀ punjab ਦੇ ਹੱਕ ਖੋਹਣ ਨਹੀਂ ਦਿਆਂਗੇ। ਇਹ ਤਾਂ ਭਾਜਪਾ ਦੇ ਆਗੂ ਸੁਨੀਲ ਜਾਖੜ ਜਿਹੜੇ ਕਹਿ ਰਹੇ ਆ ਕਿ ਦੇਖੋ ਜੀ ਕਿਹੋ ਜਿਹੇ ਵੇਲੇ ਤੇ ਹੁਣ ਇਸ ਵੇਲੇ ਮੁਲਕ ਦੇ ਵਿੱਚ ਕਿਹੋ ਜਿਹੀ ਸਥਿਤੀ ਆ ਬਾਰਡਰ ਦੇ ਉੱਤੇ, ਤੇ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਪਾਣੀਆਂ ਦੀ ਵੰਡ ਤੇ ਸਿਆਸਤ ਕਰ ਰਿਹਾ ਜਾਣੀ 8500 ਕਿਊਸੈਕ ਵਾਧੂ ਖਿੱਚ ਰਿਹਾ ਹਰਿਆਣਾ ਤੇ ਵੰਡ ਦੇ ਲਈ ਸਿਆਸਤ ਕਰ ਰਿਹਾ punjab ਦਾ ਮੁੱਖ ਮੰਤਰੀ ਭਗਵੰਤ ਮਾਨ।
ਜੀ,
ਕਮਾਲ ਦੀ ਉਦਾਹਰਨ ਹੈ ਸਾਡੇ ਰਾਜਸੀ ਆਗੂਆਂ ਵੱਲੋਂ। ਜੀ
ਸਿੱਧੂ ਸਾਹਿਬ, ਜਿਵੇਂ ਵੱਡੀ ਸੁਰੱਖਿਆ ਦੇਖਣ ਨੂੰ ਮਿਲ ਰਹੀ ਹੈ nagal dam ਦੇ ਉੱਪਰ ਔਰ ਪਾਣੀਆਂ ਦੇ ਮੁੱਦਾ ਜੋ ਹੈ ਇਸ ਵੇਲੇ ਬਹੁਤ ਜ਼ਿਆਦਾ ਭਖਦਾ ਨਜ਼ਰ ਆ ਰਿਹਾ ਹੈ, ਸੁਰੱਖਿਆ ਦੇ ਮਾਮਲੇ ਦੇ ਵਿੱਚ ਕੀ ਦੇਖਦੇ ਹੋ, ਆਖਿਰ ਕੀ ਵਜ੍ਹਾ ਹੋਣੀ ਹੈ ਕਿ ਡੈਮ ਦੇ ਆਸੇ-ਪਾਸੇ ਐਡੀ ਭਾਰੀ ਮਾਤਰਾ ਦੇ ਵਿੱਚ ਪੁਲਿਸ ਇਕੱਠੀ ਕਰ ਦਿੱਤੀ ਗਈ ਹੈ?
ਦੇਖੋ, ਤਣਾਅ ਦੀ ਸਥਿਤੀ ਹੋਣੀ ਸੁਭਾਵਿਕ ਹੈ। ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਮੀਟਿੰਗ ਕਰਕੇ ਧੱਕੇ ਨਾਲ ਹੀ ਪਾਸ ਕਰਤਾ ਕਿ 8500 ਕਿਊਸਿਕ ਜਿਹੜਾ ਪਾਣੀ ਹੈ ਉਹ ਹਰਿਆਣਾ ਨੂੰ ਜਾਏਗਾ।
ਜੀ
ਜੇ ਹੁਣ 8500 ਕਿਊਸਿਕ ਹਰਿਆਣਾ ਨੂੰ ਜਾਂਦਾ ਤਾਂ ਤੁਸੀਂ ਅੰਦਾਜ਼ਾ ਲਾਓ ਕਿ punjab ਦੇ ਖੇਤਾਂ ਦਾ ਪਾਣੀ ਘਟੇਗਾ, punjab ਦਾ ਪੀਣ ਵਾਲਾ ਪਾਣੀ ਘਟੇਗਾ। ਤੇ ਕਿਹਾ ਜਾ ਰਿਹਾ ਕਿ ਭਾਈ ਕਨ੍ਹਈਆ ਹਰਿਆਣਾ ਵਾਲੇ ਹੈ, ਸੈਣੀ ਸਾਹਿਬ ਹਰਿਆਣਾ ਦੇ ਮੁੱਖ ਮੰਤਰੀ ਐਗਜ਼ਾਮਪਲ ਦੇ ਰਹੇ, ਇਹ ਨਹੀਂ ਦੇਖ ਰਹੇ ਕਿ ਪਿਆਸਾ ਦੇ ਮੂੰਹ ਚੋਂ ਪਾਣੀ ਖੋਹਣ ਵਾਲਾ, ਖਿੱਚਣ ਵਾਲਾ ਭਾਈ ਕਨ੍ਹਈਆ ਨਹੀਂ ਹੋ ਸਕਦਾ।
ਜੀ।
ਇਤਿਹਾਸ ਨੂੰ ਗਲਤ ਤੱਥਾਂ ਨਾਲ ਪੇਸ਼ ਕਰਨ ਦੀ ਲੋੜ ਨਹੀਂ ਹੁੰਦੀ। ਤੇ ਹੁਣ ਜਿੱਦਾਂ ਦੀ ਸਥਿਤੀ ਦਾ ਤੁਸੀਂ ਜ਼ਿਕਰ ਕੀਤਾ, ਤਣਾਅ ਵਾਲੀ ਸਥਿਤੀ ਬਣੀ ਵੀ ਹੈ। ਪੁਲਿਸ ਜਿਹੜੀ punjab ਦੀ ਜ਼ਿੰਮੇਵਾਰੀ ਬਣਦੀ ਹੈ nagal dam, ਹੁਣ nagal dam ਤੇ ਜਿਸ ਕਦਰ ਜਿਹੜਾ ਪਿੱਛੇ ਤੋਂ ਥੋੜ੍ਹਾ ਵਾਧੂ ਪਾਣੀ ਛੱਡਿਆ ਗਿਆ ਹਰਿਆਣਾ ਲਈ, ਹਾਲਾਂਕਿ nagal dam ਦੀ ਜਿਹੜੀ ਝੀਲ ਹੈ ਉਹਦੀ ਇੰਨੀ ਸਮਰੱਥਾ ਹੈਗੀ ਹੈ ਕਿ ਜੇ 8500 ਕਿਊਸਿਕ ਆ ਵੀ ਗਿਆ ਵਾਧੂ ਪਾਣੀ ਤਾਂ ਉਹਦੇ 'ਚ ਸਮੋਇਆ ਜਾ ਸਕਦਾ ਔਰ ਸਮੇਂ ਦੇ ਲਿਹਾਜ਼ ਨਾਲ ਉਹਦੀ ਵੰਡ ਕੀਤੀ ਜਾ ਸਕਦੀ ਹੈ। ਔਰ ਘੱਟੋ ਘੱਟ ਥੋੜ੍ਹਾ 15-20 ਦਿਨ ਦੀ ਗੱਲ ਹੈ, 20 ਮਈ ਤੱਕ ਪੁਰਾਣੀ ਜਿਹੜੀ ਪਾਣੀਆਂ ਦੀ ਵੰਡ ਦੀ ਐਲੋਕੇਸ਼ਨ ਅਲਾਟਮੈਂਟ ਹੋਈ ਵੀ ਹੈ ਹਰਿਆਣਾ ਨੂੰ, ਰਾਜਸਥਾਨ ਨੂੰ, punjab ਨੂੰ।
ਜੀ
20-21 ਮਈ ਤੋਂ ਬਾਅਦ ਫਿਰ ਨਵੀਂ ਅਲਾਟਮੈਂਟ ਹੋਏਗੀ, ਉਹਦੇ ਮੁਤਾਬਕ ਫਿਰ ਜਿਹੜਾ ਹਰਿਆਣਾ ਨੂੰ ਪਾਣੀ ਮਿਲੇਗਾ। ਤਾਂ ਕਿਉਂ ਇਹ ਉਦਾਹਰਨ ਪੈਦਾ ਕੀਤੀ ਜਾ ਰਹੀ ਹੈ? ਇੱਕ ਵਾਰੀ ਕਹਿੰਦੇ 8500 ਕਿਊਸੈਕ ਹਰਿਆਣਾ ਨੂੰ ਦਿੱਤਾ ਗਿਆ ਤਾਂ ਐਗਜ਼ਾਮਪਲ ਤਾਂ ਇਹ ਹੋ ਜਾਏਗੀ ਕਿ punjab ਦੇ ਹਿੱਸੇ ਦਾ ਕਦੇ ਵੀ ਇਹ ਪਾਣੀ ਲਿਆ ਜਾ ਸਕਦਾ ਜਾਂ ਲਿਆ ਜਾਏਗਾ। ਜੀ
ਸਿੱਧੂ ਸਾਹਿਬ, ਇੱਕ ਬਦਲਾਅ ਵੀ ਕੀਤਾ ਗਿਆ ਕੇਂਦਰ ਵੱਲੋਂ, ਹਰਿਆਣਾ ਕੋਟੇ ਦੇ ਅਧਿਕਾਰੀ ਨੂੰ ਜੋ ਹੈ ਉਹ ਲਗਾਇਆ ਗਿਆ ਹੈ BBMB ਤੇ, ਤਾਂ ਦੱਸ ਦਈਏ ਕਿ punjab ਕੇਡਰ ਦੇ ਡਾਇਰੈਕਟਰ ਨੂੰ ਬਦਲ ਦਿੱਤਾ ਗਿਆ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਪਾਸੇ ਤਾਂ ਅਸੀਂ ਦੇਸ਼ ਦੇ ਹਿੱਤਾਂ ਦੀ ਰੱਖਾਂ ਦੀ ਲੜਾਈ ਲੜ ਰਹੇ ਹਾਂ, ਸੁਭਾਵਿਕ ਹੈ ਦੇਸ਼ ਦੇ ਹੱਕਾਂ ਲਈ ਲੜਾਈ ਲੜਨੀ, ਉਹਦੇ ਲਈ ਜਿਹੜਾ ਪ੍ਰਧਾਨ ਮੰਤਰੀ ਵੱਲੋਂ ਵੱਡੀਆਂ ਮੀਟਿੰਗਾਂ ਲਾਈਆਂ ਜਾ ਰਹੀਆਂ, ਫੌਜੀ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ।
ਜੀ।
ਦੂਜੇ ਪਾਸੇ ਉਸੇ ਬਾਰਡਰ ਸਟੇਟ ਦੇ ਵਿੱਚ ਹੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆਪਣੇ ਅਧਿਕਾਰੀਆਂ ਦੀਆਂ ਤਬਦੀਲੀਆਂ ਕਰ ਰਿਹਾ। ਉਹ ਕੋਈ ਦੇਸ਼ ਦੇ ਜਾਂ punjab ਦੇ ਹਿੱਤ ਲਈ ਨਹੀਂ ਕਰ ਰਿਹਾ, ਉਹ ਇਸ ਲਈ ਕਰ ਰਿਹਾ ਕਿ ਹਰਿਆਣਾ ਨੂੰ ਪਾਣੀ ਕਿਵੇਂ ਦਿੱਤਾ ਜਾਂਦਾ ਹੈ ਤੇ ਕਿਵੇਂ punjab ਦੇ ਹੱਕ ਮਾਰੇ ਜਾ ਸਕਦੇ ਹੈ।
ਹੂੰ ਜੀ।
ਹੁਣ punjab ਸਰਕਾਰ ਉਹਨੇ ਸਪਸ਼ਟ ਸਟੈਂਡ ਲਿਆ ਇਸ ਮਾਮਲੇ ਤੇ ਕਿ ਇੱਦਾਂ ਧੱਕਾ ਜਾਂ ਅਨਿਆਂ ਹੋਣ ਨਹੀਂ ਦੇਵਾਂਗੇ। ਅਧਿਕਾਰੀਆਂ ਦੀਆਂ ਬਦਲੀਆਂ ਕਰਨੀਆਂ ਜ਼ਰੂਰ ਜਿਹੜਾ ਕੇਂਦਰ ਜਾਂ ਬੋਰਡ ਦੇ ਅਧਿਕਾਰ 'ਚ ਹੈ, ਪਰ ਇਹ ਸਪਸ਼ਟ ਗੱਲ ਹੈ ਕਿ punjab ਦੀ ਇਜਾਜ਼ਤ ਲਏ ਬਗੈਰ punjab ਜਦ ਤੱਕ ਉਸ ਸਮਝੌਤੇ ਤੇ ਜੋ ਫੈਸਲਾ ਹੋਇਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, punjab ਦੇ ਜਦੋਂ ਤੱਕ ਦਸਤਖਤ ਨਹੀਂ ਹੋਣਗੇ ਵਾਧੂ ਪਾਣੀ ਨਹੀਂ ਛੱਡਿਆ ਜਾ ਸਕਦਾ।
ਜੀ।
punjab ਦੇ ਮੁੱਖ ਮੰਤਰੀ ਦੀ ਗੱਲ ਤਾਂ ਹੈ ਹੀ ਹੈ, punjab ਦੇ ਅਧਿਕਾਰੀ ਹੈ ਜਿਨ੍ਹਾਂ ਨੇ ਮੀਟਿੰਗ 'ਚ ਪਾਰਟੀਸਪੇਟ ਕੀਤਾ, ਉਹਨਾਂ ਨੇ punjab ਦੇ ਹਿੱਤਾਂ ਦੀ ਪੂਰੀ ਰਾਖੀ ਕੀਤੀ ਹੈ, ਪੂਰੀ ਪੂਰਤੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਗਲਤ ਸਮਝੌਤਾ ਜਾਂ ਗਲਤ ਫੈਸਲਾ ਹੋਇਆ ਇਸ ਨੂੰ punjab ਕਦੇ ਪ੍ਰਵਾਨ ਨਹੀਂ ਕਰਦਾ। ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਅਧਿਕਾਰੀ ਹੁੰਦੇ ਆ ਉਹਨਾਂ ਤੇ ਕੇਂਦਰ ਦਾ ਬੜਾ ਦਬਦਬਾ ਹੁੰਦਾ ਹੈ ਤੇ ਉਹ ਇਸ ਛੇਤੀ ਕਰਕੇ ਜਿਹੜੇ ਗਏ ਇਹੋ ਜਿਹੇ ਮਾਮਲਿਆਂ 'ਚ ਆਉਂਦੇ ਨਹੀਂ।
ਜੀ,
ਪਰ ਮੈਂ ਸਮਝਦਾ ਉਹਨਾਂ punjab ਦੇ ਅਧਿਕਾਰੀਆਂ ਦੀ ਵੀ ਕਿਤੇ ਸ਼ਾਬਾਸ਼ ਦੇਣੀ ਬਣਦੀ ਹੈ ਪੰਜਾਬੀਆਂ ਵੱਲੋਂ, ਜਿਨ੍ਹਾਂ ਨੇ punjab ਦੇ ਹਿੱਤਾਂ ਦੀ ਖਾਤਰ ਡਟ ਕੇ ਸਟੈਂਡ ਲਿਆ। ਹਾਲਾਂਕਿ ਪ੍ਰਸਥਿਤੀਆਂ ਬਦਲ ਜਾਂਦੀਆਂ, ਕੱਲ੍ਹ ਨੂੰ ਕੌਣ ਬੋਰਡ ਦਾ ਮੈਂਬਰ ਰਹੇਗਾ ਕੌਣ ਨਹੀਂ ਰਹੇਗਾ ਵੱਖਰੀ ਗੱਲ ਹੈ, ਪਰ ਅੱਜ ਜਿਨ੍ਹਾਂ ਨੇ punjab ਦੀ ਪਿੱਠ ਪੂਰੀ ਹੈ, punjab ਦੇ ਹਿੱਤਾਂ ਦੇ ਨਾਲ ਖੜ੍ਹੇ ਹੈ, ਉਹ ਸ਼ਾਬਾਸ਼ ਦੇ ਹੱਕਦਾਰ ਤਾਂ ਬਣਦੇ ਹੀ ਹੈ। ਜੀ।
ਸਿੱਧੂ ਸਾਹਿਬ, ਇਸੇ ਦੇ ਨਾਲ ਪਹਿਲਗਾਮ ਮਾਮਲੇ ਦੇ ਵਿੱਚ ਲਗਾਤਾਰ ਸਰਹੱਦੀ ਖੇਤਰਾਂ ਦੇ ਵਿੱਚ ਤਣਾਅ ਵੱਧਦਾ ਨਜ਼ਰ ਆ ਰਿਹਾ ਹੈ। LOC ਦੇ ਨਜ਼ਦੀਕੀ ਇਲਾਕਿਆਂ ਦੇ ਵਿੱਚ ਤਾਂ ਬੱਚਿਆਂ ਨੂੰ ਗੋਲੀਆਂ ਤੋਂ ਬਚਣ ਦੀ ਟ੍ਰੇਨਿੰਗ ਵੀ ਭਾਰਤੀ ਸੈਨਾ ਵੱਲੋਂ ਦਿੱਤੀ ਜਾਣੀ ਸ਼ੁਰੂ ਹੋ ਗਈ ਹੈ।
ਬਿਲਕੁਲ ਸੁਭਾਵਿਕ ਹੈ, ਜਦੋਂ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਤਣਾਅ ਪੈਦਾ ਹੁੰਦਾ, ਜਿੱਦਾਂ ਆਪਾਂ ਪਹਿਲਾਂ ਹੀ ਜ਼ਿਕਰ ਕਰਕੇ ਹਟੇ ਹਾਂ, punjab ਪੂਰੀ ਬਾਰਡਰ ਸਟੇਟ ਹੈ।
ਜੀ,
ਫਿਰ ਜਿਹੜੇ ਬਾਰਡਰ ਦੇ ਪਿੰਡ ਹੈਗੇ ਆ ਉਹਨਾਂ ਦੀ ਤਾਂ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ, ਉਹਨਾਂ ਦੇ ਸਕੂਲ ਬੰਦ, ਉਹਨਾਂ ਦੇ ਹਸਪਤਾਲ ਬੰਦ, ਉਹਨਾਂ ਦੀਆਂ ਫਸਲਾਂ ਕੱਟਣੀਆਂ, ਬੀਜਣੀਆਂ, ਵਾਹੁਣੀਆਂ ਔਖੀਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਮੁਸ਼ਕਲ। ਜਿਹੜੀ ਟ੍ਰੇਨਿੰਗ ਦੀ ਤੁਸੀਂ ਗੱਲ ਕੀਤੀ ਹੈ, ਉਹ ਟ੍ਰੇਨਿੰਗ ਦਾ ਪਰਪਸ ਇਹੀ ਹੈ ਕਿ ਕਿਸ ਤਰੀਕੇ ਨਾਲ ਬਚਿਆ ਜਾ ਸਕਦਾ। ਹੁਣ ਆਪਣੇ ਮੀਡੀਆ ਵਾਲੇ ਮਿੱਤਰ ਜਿਹੜੇ ਜਾ ਕੇ ਰਿਪੋਰਟਿੰਗ ਕਰਦੇ ਆ ਬਾਰਡਰ ਦੇ ਉੱਤੇ, ਮੈਂ ਉਹਨਾਂ ਨੂੰ ਸੁਣ ਰਿਹਾ ਸੀ, ਦੇਖ ਰਿਹਾ ਸੀ ਕਿ ਕਿਸ ਤਰ੍ਹਾਂ ਪਿੰਡਾਂ ਦੇ ਲੋਕ ਕਹਿ ਰਹੇ ਆ ਕਿ ਦੇਖੋ ਜੀ, ਪਿਛਲੀ ਵਾਰ ਇੱਕ ਵਾਰ ਜਦੋਂ ਬਾਰਡਰ 'ਤੇ ਲੜਾਈ ਲੱਗੀ ਸੀ, ਕਹਿੰਦੇ ਸਾਡਾ ਪਿੰਡ ਪਾਕਿਸਤਾਨ ਦੇ ਕਬਜ਼ੇ ਚਲਿਆ ਗਿਆ ਸੀ। ਪੂਰਾ ਇੱਕ ਸਾਲ ਪਾਕਿਸਤਾਨ ਦੇ ਕਬਜ਼ੇ ਹੇਠ ਰਿਹਾ ਤੇ ਇੱਕ ਸਾਲ ਬਾਅਦ ਉਹ ਪਿੰਡ ਦਾ ਕਬਜ਼ਾ ਪਾਕਿਸਤਾਨ ਕੋਲੋਂ ਛੁਡਵਾਇਆ ਗਿਆ।
ਹੂੰ
ਜਾਣੀ ਇਹੋ ਜਿਹੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ, ਉਹਨਾਂ ਦੇ ਡੰਗਰਾਂ ਦੀ ਸਥਿਤੀ, ਉਹਨਾਂ ਦੇ ਡੰਗਰਾਂ ਦੇ ਨਾਲ, ਪਸ਼ੂ ਧਨ ਦੇ ਨਾਲ ਨਾਲ ਉਹਨਾਂ ਦੇ ਫਸਲਾਂ ਦੀ ਸਥਿਤੀ, ਉਹਨਾਂ ਦੇ ਕਾਰੋਬਾਰ ਦੇ ਮਾਮਲੇ, ਸਾਰੀ ਜ਼ਿੰਦਗੀ ਉੱਜੜ ਜਾਂਦੀ ਹੈ। ਸੋ ਤਦੀ ਆਪਾਂ ਕਹਿੰਦੇ ਹਾਂ ਕਿ ਜਦੋਂ ਬਾਰਡਰ ਤੇ ਲੜਾਈ ਲੱਗਦੀ ਹੈ, ਠੀਕ ਹੈ ਕਿ ਸਾਰਾ ਮੁਲਕ ਨਾਲ ਖੜਾ ਹੁੰਦਾ ਫੌਜ ਦੇ ਜਾਂ ਦੇਸ਼ ਦੇ ਹਿੱਤਾਂ ਦੇ ਨਾਲ, ਪਰ ਸਭ ਤੋਂ ਪਹਿਲਾਂ ਖੜੇ ਹੁੰਦੇ ਆ ਪੰਜਾਬੀ, ਜਿਹੜੇ ਅਮਲੀ ਤੌਰ ਤੇ ਕੁਰਬਾਨੀਆਂ ਦਿੰਦੇ ਆ ਆਪਣੇ ਦੇਸ਼ ਦੀ ਖਾਤਰ।
ਜੀ
ਇਹੋ ਜਿਹੀ ਸਥਿਤੀ ਬਣੀ ਵੀ ਹੈ, ਬਾਰਡਰ ਦੇ ਉੱਤੇ ਇੱਕ ਸਹਿਮ ਦਾ ਮਾਹੌਲ ਸੁਭਾਵਿਕ ਹੈ, ਕਿਉਂਕਿ ਆਏ ਦਿਨ ਪਾਕਿਸਤਾਨ ਵਾਲੇ ਕੋਈ ਨਾ ਕੋਈ ਧਮਕੀਆਂ ਲੜਾਈ ਦੀਆਂ, ਉਹ ਤਾਂ ਗਿਣਤੀਆਂ ਮਿਣਤੀਆਂ ਦੇ ਦਿੰਦੇ ਆ ਜੀ, ਇੰਨੇ ਘੰਟਿਆਂ ਬਾਅਦ ਪਾਕਿਸਤਾਨ ਦੇ ਉੱਪਰ ਹਮਲਾ ਕਰੇਗਾ ਭਾਰਤ। ਹਾਲਾਂਕਿ ਭਾਰਤ ਨੇ ਇਹੋ ਜਿਹੀ ਕੋਈ ਸਪਸ਼ਟ ਗੱਲ ਨਹੀਂ ਕੀਤੀ, ਪਰ ਪਾਕਿਸਤਾਨ ਵੱਲੋਂ ਜਦੋਂ ਇਹੋ ਜਿਹੀਆਂ ਗੱਲਾਂ ਆਉਂਦੀਆਂ, ਮੀਡੀਆ 'ਚ ਵੀ ਆਉਂਦੀਆਂ, ਤੇ ਉਹਦੇ ਨਾਲ ਸਹਿਮ ਤੇ ਦਹਿਸ਼ਤ ਦਾ ਮਾਹੌਲ ਤਾਂ ਬਣਦਾ ਹੀ ਬਣਦਾ।
ਜੀ
ਦੂਜਾ ਮਾਹੌਲ ਜਿਹਦਾ ਪਹਿਲਗਾਮ, ਜਿਸ ਕਦਰ ਉੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀ ਹੋਈ, ਹੱਤਿਆ ਹੋਈ ਮੈਂ ਕਹਾਂਗਾ, ਤੇ ਉਸ ਤਰ੍ਹਾਂ ਦੀ ਸਥਿਤੀ ਦੇ ਚੱਲਦਿਆਂ ਜਦੋਂ ਬਾਰਡਰ ਬੰਦ ਹੋਏ ਹੈ, ਪਾਕਿਸਤਾਨ ਦੇ ਨਾਗਰਿਕਾਂ ਦੀ ਗੱਲ ਕਰ ਲਈਏ, ਭਾਰਤੀ ਨਾਗਰਿਕਾਂ ਦੀ ਗੱਲ ਕਰ ਲਈਏ, ਆਏ ਦਿਨ ਕੋਈ ਨਾ ਕੋਈ ਹਿਰਦੇ ਵਲੂੰਧਰ ਵਾਲੀਆਂ ਘਟਨਾਵਾਂ, ਉਦਾਹਰਨਾਂ ਸਾਹਮਣੇ ਆਉਂਦੀਆਂ। ਜਦੋਂ ਆਪਾਂ ਗੱਲ ਕਰ ਰਹੇ ਹਾਂ ਇੱਕ ਦਿਨ ਪਹਿਲਾਂ, ਤਾਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਿਹੜਾ ਬਾਰਡਰ, ਅਟਾਰੀ ਬਾਰਡਰ ਦੇ ਉੱਤੇ ਇੱਕ ਪਾਕਿਸਤਾਨ ਤੋਂ ਇੱਧਰ ਆ ਕੇ ਮੁਸਲਮ ਜਿਹੜਾ ਹੈਗਾ, ਕੋਈ ਇੱਧਰ ਰਹਿ ਰਿਹਾ ਸੀ ਅਟਾਰੀ ਵੱਲ, ਤੇ 80 ਸਾਲ ਦੀ ਉਹਦੀ ਉਮਰ ਹੈ। ਉਹਦੀ ਸ਼ਾਦੀ ਵੀ ਇੱਧਰ ਹੋਈ, ਉਹਦੇ ਬੱਚੇ ਵੀ ਇੱਧਰ ਹੁਣ, ਪਰ ਉਹਦੀ ਨੈਸ਼ਨੈਲਿਟੀ ਪਾਕਿਸਤਾਨੀ ਹੈ, ਇੰਡੀਅਨ ਨਹੀਂ ਹੈ। ਤੇ ਉਸ ਨੂੰ ਜਦੋਂ ਵਾਪਸ ਜਾਣ ਦਾ ਸੁਨੇਹਾ ਆਇਆ ਜਾਂ ਪੁਲਿਸ ਨੇ ਕਿਹਾ, ਸੁਰੱਖਿਆ ਬਲਾਂ ਨੇ ਕਿਹਾ ਕਿ ਤੈਨੂੰ ਹੁਣ ਇੱਧਰ ਇੰਡੀਆ ਛੱਡ ਕੇ ਪਾਕਿਸਤਾਨ ਜਾਣਾ ਪਏਗਾ, ਉਹਦਾ ਦਿਲ ਇਸ ਕਦਰ ਦਹਿਲ ਗਿਆ ਕਿ ਥਾਂ ਗਿਰ ਗਿਆ ਤੇ ਉਸਦੀ ਮੌਤ ਹੋ ਗਈ।
ਜੀ।
ਯਾਨੀ ਬਹੁਤ ਸਾਲ ਪਹਿਲਾਂ ਮੈਂ ਇੱਕ ਕਿਸੇ ਲੇਖ ਦੀ ਕਹਾਣੀ ਪੜ੍ਹੀ ਸੀ, ਟੋਬਾ ਟੇਕ ਸਿੰਘ, ਕਿ ਜਦੋਂ ਦੋਹਾਂ ਮੁਲਕਾਂ ਦੀ ਵੰਡ ਹੋਈ ਤਾਂ ਕਿਸ ਤਰ੍ਹਾਂ ਇੱਕ ਵਿਅਕਤੀ ਜਿਹੜਾ ਬਾਰਡਰ ਦੀ ਜਿਹੜਾ ਰੇਖਾ ਸੀ ਵੰਡ ਵਾਲੀ, ਉਹਦੇ ਤੇ ਆ ਕੇ ਕਿਸ ਕਦਰ ਗਿਰ ਗਿਆ ਤੇ ਉਸਦੀ ਮੌਤ ਹੋ ਗਈ।
ਜੀ, ਜੀ।
ਇਹੋ ਜਿਹੀਆਂ ਕਿੰਨੀਆਂ ਐਗਜ਼ਾਮਪਲਸ ਹੈਗੀਆਂ। ਆਮ ਨਾਗਰਿਕਾਂ ਦਾ, ਆਮ ਲੋਕਾਂ ਦਾ ਕੋਈ ਲੈਣਾ ਦੇਣਾ ਨਹੀਂ। ਜਿਹੜੇ ਖੁੰਖਾਰ ਹੈ, ਮਾਨਵਤਾ ਦੇ ਵੈਰੀ ਆ, ਉਹਨਾਂ ਨੂੰ ਸਜ਼ਾਵਾਂ ਜ਼ਰੂਰ ਮਿਲਣੀਆਂ ਚਾਹੀਦੀਆਂ, ਪਰ ਜਦੋਂ ਇਹੋ ਜਿਹਾ ਮਾਹੌਲ ਪੈਦਾ ਹੁੰਦਾ ਤਾਂ ਆਮ ਲੋਕ, ਨਾਗਰਿਕ ਜਿਹੜੇ ਹੈਗੇ, ਕਿਸ ਕਦਰ ਮੁਸ਼ਕਲਾਂ ਦਾ ਸਾਹਮਣਾ ਕਰਦੇ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਛੋਟੇ ਛੋਟੇ ਬੱਚੇ ਹੈ, ਔਰਤਾਂ ਹੈ, ਕੋਈ ਔਰਤ ਨੇ ਪਾਕਿਸਤਾਨ ਤੋਂ ਆ ਕੇ ਇੱਧਰ ਵਿਆਹ ਕਰਾਇਆ, ਕੋਈ ਸਾਡੀ ਇੰਡੀਅਨ ਵੀਮਨ ਨੇ ਜਾ ਕੇ ਔਰਤ ਨੇ ਪਾਕਿਸਤਾਨ 'ਚ ਵਿਆਹ ਕਰਵਾਇਆ, ਉਹਨਾਂ ਨੂੰ ਇੱਧਰ ਆਉਣ ਦੀ ਮੁਸ਼ਕਲ, ਇਹਨਾਂ ਨੂੰ ਉੱਧਰ ਜਾਣ ਦੀ ਮੁਸ਼ਕਲ, ਯਾਨੀ ਮਾਨਵਤਾ ਦੇ ਆਧਾਰ ਤੇ ਵੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ।
ਮੈਂ ਦੇਖ ਰਿਹਾ ਸੀ, ਇਸ ਦੇ ਬਾਵਜੂਦ ਵੀ ਜਿਹੜਾ ਸਾਡੀ ਭਾਰਤੀ ਸਰਕਾਰ ਹੈਗੀ ਆ, ਉਹਨਾਂ ਨੇ ਫੇਰ ਥੋੜ੍ਹਾ ਇੱਕ ਖੁੱਲ੍ਹਦਿਲੀ ਵਾਲੀ ਪਹੁੰਚ ਅਪਣਾਈ ਹੈ ਕਿ ਜਿਹੜੇ ਨਾਗਰਿਕ ਵਾਪਸ ਜਾ ਸਕਦੇ ਆ, ਉਹਨਾਂ ਲਈ ਜਿਹੜਾ ਸਮਾਂ ਸੀਮਾ ਰੇਖਾ ਸੀ ਉਹਦੇ ਥੋੜ੍ਹਾ ਹੋਰ ਵਾਧਾ ਕਰ ਦਿੱਤਾ, ਜਿਹੜੀ ਪਹਿਲਾਂ ਦੀ ਡੈਡਲਾਈਨ ਸੀ ਉਹਨੂੰ ਥੋੜ੍ਹਾ ਐਕਸਟੈਂਡ ਕੀਤਾ, ਤਾਂ ਕਿ ਜਿਹੜੇ ਵਾਜਬ ਲੋਕ ਜਾ ਸਕਦੇ ਆ ਉਹਨਾਂ ਨੂੰ ਜਾਣ ਦਾ ਸਮਾਂ ਮਿਲ ਜਾਊ, ਉੱਧਰੋਂ ਇੱਧਰ ਤੇ ਇੱਧਰੋਂ ਉੱਧਰ। ਜੀ।
ਸਿੱਧੂ ਸਾਹਿਬ, ਸਮਾਂ ਥੋੜਾ ਘੱਟ ਰਹਿ ਗਿਆ, ਇਸੇ ਦੇ ਨਾਲ ਆਖਰੀ ਸਵਾਲ ਲੈ ਰਿਹਾ ਹਾਂ। ਨਸ਼ਾ ਮੁਕਤੀ ਮੁਹਿੰਮ ਆਪਣੇ ਆਖਰੀ ਪੜਾਅ ਵੱਲ ਵਧਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਜਿੱਥੇ ਬੁਲਡੋਜ਼ਰ ਐਕਸ਼ਨ ਹੋ ਰਿਹਾ ਹੈ, ਨਸ਼ਾ ਤਸਕਰਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਉੱਥੇ ਹੁਣ ਸਿਹਤ ਮੰਤਰੀ ਨੇ ਕਿਹਾ ਹੈ ਕਿ ਨੌਕਰੀਆਂ ਵੱਲ ਵੀ ਹੁਣ ਧਿਆਨ ਦਿੱਤਾ ਜਾਵੇਗਾ।
ਬਿਲਕੁਲ ਅਹਿਮ ਸਵਾਲ ਹੈ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਮਈ ਦਾ ਆਖਰੀ ਮਹੀਨਾ ਹੈ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਜੰਗ ਹੈ ਉਹਨੂੰ ਐਲਾਨਿਆ ਗਿਆ, ਡੈਡਲਾਈਨ ਹੈਗੀ ਹੈ ਮਈ ਦੇ ਅਖੀਰ ਤੱਕ, ਔਰ ਪੂਰੀ punjab ਸਰਕਾਰ ਇਸ ਮੁਹਿੰਮ 'ਚ ਜੁਟੀ ਵੀ ਹੈ। ਜਿਹੜੇ ਮਈ ਦਾ ਪਹਿਲਾ ਹਫ਼ਤਾ, ਇਹਨਾਂ ਦਿਨਾਂ 'ਚ ਮੈਂ ਦੇਖ ਰਿਹਾ ਸੀ ਕਿ ਕਿਸ ਕਦਰ ਜਿਹੜੇ ਮਿਨਿਸਟਰਸ ਆ ਉਹਨਾਂ ਦੀ ਵੱਖੋ ਵੱਖ ਜ਼ਿਲ੍ਹਿਆਂ 'ਚ ਡਿਊਟੀਆਂ ਲੱਗੀਆਂ, ਉਹ ਮਾਰਚ ਕਰਨਗੇ, ਮੀਟਿੰਗਾਂ ਕਰਨਗੇ, ਲੋਕਾਂ ਨੂੰ ਸੁਨੇਹਾ ਦੇਣਗੇ ਕਿ ਨਸ਼ਿਆਂ ਦੇ ਖਿਲਾਫ ਕਿਸ ਕਦਰ ਜਿਹੜੀ ਲੜਾਈ ਹੈ ਉਹਨੂੰ ਤੇਜ਼ ਕੀਤਾ ਜਾਵੇ। ਕਿਉਂਕਿ ਇੱਕ ਗੱਲ ਬੜੀ ਸੁਭਾਵਿਕ ਹੈ, ਇਹ ਦੋ ਪੜਾਵੀ ਲੜਾਈ ਜਿਹੜੀ ਹੈਗੀ ਹੈ ਭਾਰਤ ਸਰਕਾਰ, ਜਿੱਦਾਂ ਆਪਾਂ ਦੂਜੇ ਮੁੱਦਿਆਂ ਦੀ ਗੱਲ ਕਰਦੇ ਹਾਂ, punjab ਸਰਕਾਰ ਵੀ ਦੋ ਪੜਾਵੀ ਲੜਾਈ ਲੜ ਰਹੀ ਹੈ।
ਜੀ।
ਉਹ ਲੜਾਈ ਨਸ਼ਿਆਂ ਦੇ ਖਿਲਾਫ ਹੈ। ਪਹਿਲਾ ਪੜਾਅ ਤਾਂ ਹੈਗਾ ਜਿਹੜਾ ਪੀਲੇ ਪੰਜੇ ਦੀ ਆਪਾਂ ਗੱਲ ਕਰਦੇ ਹਾਂ, ਨਸ਼ਾ ਤਸਕਰਾਂ ਨੂੰ ਜੇਲ੍ਹਾਂ 'ਚ ਭੇਜਣ ਦੀ ਗੱਲ, ਉਹਨਾਂ ਤੇ ਕੇਸ ਬਣਾਉਣ ਦੀ ਗੱਲ, ਉਹਨਾਂ ਜਿਹੜੀਆਂ ਗੈਰ ਕਾਨੂੰਨੀ ਜਾਇਦਾਦਾਂ ਨੂੰ ਜ਼ਬਤ ਕਰਨ ਦੀ ਗੱਲ।
ਜੀ ਜੀ।
ਦੂਜਾ ਇਸ ਨਾਲੋਂ ਵੀ ਅਹਿਮ ਪੜਾਅ ਹੈ, ਉਹ ਹੈ ਕਿ ਆਮ ਲੋਕਾਂ ਨੂੰ ਨਾਲ ਲੈ ਕੇ ਚੱਲਣ ਦਾ ਪੜਾਅ, ਕਿ ਜਦ ਤੱਕ ਆਮ ਲੋਕਾਂ ਦਾ ਸਾਥ ਨਹੀਂ ਹੋਏਗਾ ਤਦ ਤੱਕ ਇਹ ਲੜਾਈ ਜਿੱਤੀ ਨਹੀਂ ਜਾ ਸਕਦੀ।
ਜੀ। ਜੀ
ਸੋ ਮਈ ਮਹੀਨੇ 'ਚ ਇੱਕ ਵੱਡੀ ਮੁਹਿੰਮ punjab 'ਚ ਚੱਲਦੀ ਆਪਾਂ ਨੂੰ ਨਜ਼ਰ ਆਏਗੀ ਕਿ ਕਿਸ ਕਦਰ ਆਮ ਲੋਕਾਂ ਨੂੰ ਨਾਲ ਲੈ ਕੇ ਨਸ਼ਿਆਂ ਵਿਰੁੱਧ ਹੋਕਾ ਦਿੱਤਾ ਜਾਏ ਤੇ punjab ਨੂੰ ਹਮੇਸ਼ਾ ਲਈ ਨਸ਼ਾ ਮੁਕਤ ਬਣਾਇਆ ਜਾ ਸਕੇ।
ਜੀ
ਜੀ।
ਸਿੱਧੂ ਸਾਹਿਬ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ।
ਤਾਂ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਫਿਲਹਾਲ ਅੱਜ ਲਈ ਇੰਨਾ ਹੀ। ਕੱਲ ਹਾਜ਼ਰ ਹੋਵਾਂਗੇ ਹੋਰ ਨਵੀਆਂ ਅਤੇ ਤਾਜ਼ਾ ਅਪਡੇਟਸ ਨੂੰ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।